ਇੱਥੇ ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ, ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ। ਇਹਨਾਂ ਨੂੰ ਆ ਜਿਹੜੀ ਮੰਡੀਰ, ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆਂ ਕਰ ਕਰਕੇ ਕੁੱਟੇ ਹੋਣ ਚੌਂਕ 'ਚ, ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ?
ਤੇ ਵਿਦਿਆਰਥੀਆਂ ਦੇ ਦੋ ਗੁੱਟਾਂ ਵਿਚਾਲੇ ਖੂਨੀ ਝੜਪ ਹੋਈ ਹੈ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ 16 ਸਾਲ ਦਾ ਚਾਹਤਪ੍ਰੀਤ ਸਿੰਘ ਗਿੱਲ ਦੱਸਿਆ ਜਾ ਰਿਹਾ ਹੈ, ਜੋ ਕਿ ਸਕੂਲ ਦੇ ਬਾਹਰ ਖੜਾ ਸੀ ਤਾਂ ਅਚਾਨਕ ਮੋਟਰਸਾਈਕਲਾਂ ਤੇ ਆਏ ਕੁਝ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਅਤੇ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਦਰਅਸਲ ਤਲਵਾਰਾਂ ਅਤੇ ਕਾਪਿਆਂ ਦੇ ਨਾਲ ਇਸ ਨੌਜਵਾਨ ਤੇ ਹਮਲਾ ਕੀਤਾ ਗਿਆ। ਉੱਥੇ ਹੀ ਚਸ਼ਮਦੀਦਾਂ ਮੁਤਾਬਕ ਇਹਨਾਂ ਹਮਲਾਵਰਾਂ ਕੋਲ ਪਿਸਤੌਲ ਵੀ ਸੀ ਅਤੇ ਉਹ ਨੌਜਵਾਨ ਨੂੰ ਗੋਲੀ ਮਾਰਨ ਲੱਗੇ ਸੀ, ਪਰ ਮੌਕੇ ਤੇ ਮੌਜੂਦ ਲੋਕਾਂ ਦੇ ਕਾਰਨ ਉਹ ਅਜਿਹਾ ਨਹੀਂ ਕਰ ਸਕੇ ਅਤੇ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਇਹ ਘਟਨਾ ਫਿਰੋਜ਼ਪੁਰ ਚ ਵਾਪਰੀ ਹੈ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਬਾਹਰ ਦੋ ਗੁੱਟਾਂ ਵਿਚਾਲੇ ਖੂਨੀ ਝੜਪ ਹੋਈ ਹੈ। ਤੇ ਇਸ ਖੂਨੀ ਝੜਪ ਦੌਰਾਨ ਇੱਕ ਵਿਦਿਆਰਥੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ, ਜਿਸ ਦੀ ਪਹਿਚਾਣ 16 ਸਾਲ ਦੇ ਚਾਹਤਪ੍ਰੀਤ ਸਿੰਘ ਗਿੱਲ ਵਜੋਂ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਗਏ, ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਸਥਾਨਕ ਹਸਪਤਾਲ ਪਹੁੰਚਾਇਆ ਗਿਆ, ਪਰ ਬਾਅਦ ਵਿੱਚ ਉਸ ਦੀ ਹਾਲਤ ਨੂੰ ਦੇਖਦੇ ਹੋਇਆਂ ਉਸ ਨੂੰ ਵੱਡੇ ਸਿਵਲ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਹੁਣ ਖਬਰਾਂ ਮਿਲ ਰਹੀਆਂ ਨੇ ਕਿ ਇਸ ਨੌਜਵਾਨ ਦੀ ਮੌਤ ਹੋ ਗਈ ਹੈ, ਪਰ ਫਿਲਹਾਲ ਲਈ ਇਸ ਸੰਬੰਧੀ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ। ਦਰਅਸਲ ਇਹ ਵਿਦਿਆਰਥੀ ਸਕੂਲ ਦੇ ਬਾਹਰ ਖੜਾ ਸੀ, ਨਿੱਜੀ ਸਕੂਲ 'ਚ ਇਹ ਵਿਦਿਆਰਥੀ ਪੜ੍ਹਦਾ ਸੀ, ਜਿੱਥੇ ਕਿ ਜਦੋਂ ਇਹ ਸਕੂਲ ਦੇ ਬਾਹਰ ਖੜਾ ਸੀ ਤਾਂ ਇਸ ਉੱਪਰ ਮੋਟਰਸਾਈਕਲਾਂ ਤੇ ਆਏ ਦੂਜੇ ਗੁੱਟ ਦੇ ਨੌਜਵਾਨਾਂ ਨੇ ਹਮਲਾ ਕਰ ਦਿੱਤਾ, ਜਿਸ ਵਿੱਚ ਇਹ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਉੱਥੇ ਹੀ ਇਸ ਨੌਜਵਾਨ ਦੇ ਨਾਲ ਖੜੇ ਇੱਕ ਸਾਥੀ ਵਿਦਿਆਰਥੀ ਮੁਤਾਬਕ ਹਮਲਾਵਰ ਇਸ ਨੌਜਵਾਨ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦੂਜੇ ਨੌਜਵਾਨਾਂ ਕਾਰਨ ਅਤੇ ਸਥਾਨਕ ਲੋਕਾਂ ਕਾਰਨ ਉਹ ਅਜਿਹਾ ਨਹੀਂ ਕਰ ਸਕੇ ਅਤੇ ਮੌਕੇ ਤੋਂ ਫਰਾਰ ਹੋ ਗਏ।
ਅੱਛਾ। ਤੇ ਮੈਂ ਸ਼ਕੂਰ ਦਾ ਮੁੰਡਾ, ਮਤਲਬ ਮੇਰਾ ਪਿੰਡ ਹੈਗਾ ਫਰੋਸ਼ਾ, ਮੇਰੇ ਨਾਲ ਦਾ ਦੋਸਤ ਹੀ ਸੀਗਾ।
ਤੇ ਇਹ ਅੱਜ ਆਇਆ ਸੀ ਇੱਥੇ, ਮਤਲਬ ਸਕੂਲ ਨਹੀਂ ਗਿਆ, ਇਹਦਾ ਪੇਪਰ ਸੀ, ਇਹਦੇ ਸੱਟ ਲੱਗੀ ਹੋਈ ਸੀ ਪੈਰ ਤੇ। ਅਸੀਂ ਬਾਹਰ ਤੁਰ ਫਿਰ ਰਹੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਵਿਚਕਾਰ ਬੈਠੇ ਸਾਡੇ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰਤਾ। ਉਹਨਾਂ ਕੋਲ ਪਿਸਟਲ ਵੀ ਸੀਗਾ ਤੇ ਇਹਦੇ ਸਿਰ 'ਤੇ ਮਾਰੀ। ਜਦੋਂ ਨੂੰ ਅਸੀਂ ਚੱਕਿਆ, ਉਹਨਾਂ ਨੇ ਸਾਨੂੰ ਪਿਸਟਲ ਦਾ ਡਰਾਵਾ ਵੀ ਦਿੱਤਾ, ਕੱਢ ਕੇ ਆਏ ਸਾਡੇ। ਇਹ ਮੇਰੇ ਨਾਲ ਦੇ ਗੋਲੀ ਮਾਰਨ ਲੱਗੇ ਸੀ ਉਹ, ਤੇ ਉਦੋਂ ਨੂੰ ਅਸੀਂ ਬਾਬਾ ਇੱਧਰ ਦੀ ਆ ਗਏ।
ਉਹ ਕੌਣ ਸੀਗੇ ਜਣੇ?
ਉਹ ਇਹਦੇ ਨਾਲ ਹੀ ਪੜ੍ਹਦੇ 10ਵੀਂ ਕਲਾਸ ਵਿੱਚ।
ਤੇ ਝਗੜਾ ਕਾਹਦਾ?
ਝਗੜਾ ਇਹਨਾਂ ਦੀ ਅੰਦਰ ਦੀ ਕੋਈ ਲੜਾਈ ਹੋ ਗਈ।
ਕੀ ਨਾਮ ਹੈ ਜੀ ਇਹਦਾ? ਕੀ ਨਾਮ ਆ?
ਚਾਹਤਪ੍ਰੀਤ ਸਿੰਘ ਜੀ।
ਝਗੜਾ ਕੀ?
ਝਗੜਾ ਇਹਨਾਂ ਦੀ ਲੜਾਈ ਹੋਵੇਗੀ ਕੋਈ, ਪਤਾ ਨਹੀਂ ਇਹਨਾਂ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਇੱਕ ਜਣਾ ਹੀ ਆਈ, ਇਹਨੂੰ ਹੀ ਮਾਰਿਆ, ਸਾਨੂੰ ਨਹੀਂ ਕੁਛ ਕਿਹਾ ਇਹਨਾਂ ਨੇ।
ਕੀ ਨਾਮ ਇਹਦਾ ਮਾਰਿਆ?
ਉੱਥੇ ਹੀ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਕਈ ਹਮਲਾਵਰਾਂ ਕੋਲ ਤਲਵਾਰਾਂ ਸੀ, ਕਾਪੇ ਸੀ ਅਤੇ ਕਈਆਂ ਦੇ ਹੱਥ 'ਚ ਪਿਸਤੌਲ ਫੜੇ ਹੋਏ ਸੀ। ਉਹਨਾਂ ਫਿਰੋਜ਼ਪੁਰ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ। ਇਲਾਕਾ ਵਾਸੀਆਂ ਮੁਤਾਬਕ ਜਿੱਥੇ ਇਹ ਘਟਨਾ ਵਾਪਰੀ ਉਸ ਤੋਂ ਕਰੀਬ 200 ਮੀਟਰ ਤੇ ਥਾਣਾ ਹੈ, ਪਰ ਇਸ ਦੇ ਬਾਵਜੂਦ ਵੀ ਹਮਲਾਵਰ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਰਹੇ, ਜਦਕਿ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਉੱਥੇ ਹੀ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਸਥਾਨਕ ਲੋਕ ਨਾ ਆਉਂਦੇ ਤਾਂ ਹਮਲਾਵਰ ਇਸ ਨੌਜਵਾਨ ਦਾ ਹੋਰ ਵੀ ਜ਼ਿਆਦਾ ਨੁਕਸਾਨ ਕਰ ਸਕਦੇ ਸੀ।
ਇੱਥੇ ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ, ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ।
ਉਹ ਕਿੰਨੇ ਤੇ ਆਏ ਸੀ ਸਵਾਰ?
ਉਹ ਦੋਵੇਂ ਹੀ ਉਧਰੋਂ ਦੀ ਮੋਟਰਸਾਈਕਲਾਂ ਤੇ ਸੀ ਜੀ।
ਕੀ ਉਹਨਾਂ ਕੋਲ ਹਥਿਆਰ ਸੀ?
ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋ ਕੋਲੇ ਪਿਸਤੌਲ ਸੀਗੇ ਨੰਗੇ ਜੀ।
ਇਹ ਮੁੰਡਾ ਕਿੱਧਰੋਂ ਆ ਰਿਹਾ?
ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ ਚ ਲੜਦੇ ਸੀ ਜੀ। ਹਾਂਜੀ ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਅੱਛਾ, ਜਿਹੜੇ ਲੜੇ ਨੇ?
ਹਾਂਜੀ ਹਾਂਜੀ।
ਕੀ ਮਾਰਿਆ ਕੀ ਉਹਨਾਂ?
ਉਹਨਾਂ ਨੇ ਕਾਪੇ ਮਾਰੇ ਆ ਜੀ।
ਦਿਨ ਦਿਹਾੜੇ ਸ਼ਰੇਆਮ?
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਹਾਲਾਤ ਬਣ ਚੁੱਕੇ ਨੇ?
ਹਾਲਾਤ ਫਿਰੋਜ਼ਪੁਰ ਦੇ ਸਭ ਤੋਂ ਮਾੜੇ ਹਾਲਾਤ ਨੇ। ਇਹਦੋਂ ਉੱਤੇ ਮੇਰੇ ਖਿਆਲ 'ਚ ਵੀ ਪੂਰੀ ਵਰਲਡ ਦੇ ਵਿੱਚ ਐਡਾ ਜ਼ਿਆਦਾ ਮੰਦਾ ਹਾਲ ਨਹੀਂ ਹੋਣਾ ਜਿੱਡਾ ਇਸ ਟਾਈਮ ਫਿਰੋਜ਼ਪੁਰ ਦਾ ਮੰਦਾ ਹਾਲ ਹੈ।
ਨੰਬਰ 1 ਤੇ ਚੱਲਦੇ ਪਏ ਆ।
ਮੁੰਡਾ ਮਰ ਗਿਆ ਜੀ, ਮੁੰਡਾ ਤਾਂ ਮੌਕੇ ਤੇ ਹੀ ਮਰ ਗਿਆ। ਹਾਂਜੀ ਹਾਂਜੀ ਹਾਂਜੀ।
ਹੁਣ ਪ੍ਰਸ਼ਾਸਨ ਦੇ ਸੋਚਣਾ ਚਾਹੀਦਾ, ਕਰਨਾ ਚਾਹੀਦੀ ਕਾਰਵਾਈ।
ਸਹੀ ਗੱਲ ਆ ਜੀ, ਵੀ ਡਰ ਹੀ ਕੋਈ ਨਹੀਂ ਹੈਗਾ ਮੰਡੀਰ ਨੂੰ ਤਾਂ ਕਿਤੇ ਨਾ ਹੀ ਨਹੀਂ ਹੈਗਾ ਵੀ ਲੈ ਵੀ ਡਰ ਹੈ ਵੀ ਲੈ ਵੀ ਕੋਲ ਉੱਤੇ ਥਾਣੇ ਤੋਂ ਕਿੰਨੀ ਕੁ ਦੂਰ ਹੈ।
ਲੱਗ ਗਈ।
ਹਾਂਜੀ ਹਾਂਜੀ, ਵੀ ਥਾਣੇ ਤੋਂ ਮੇਰੇ ਖਿਆਲ ਵੀ 100 150 ਮੀਟਰ ਦੂਰੀ ਹੋਣੀ ਹੈ।
ਡਰ ਹੀ ਨਹੀਂ।
ਹਾਂਜੀ।
ਨਾ ਨਾ।
ਇਹਨਾਂ ਨੂੰ ਆ ਜਿਹੜੀ ਮੰਡੀਰ, ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆਂ ਕਰ ਕਰਕੇ ਕੁੱਟੇ ਹੋਣ ਚੌਂਕ 'ਚ ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ?
ਹਾਂ।
ਬਸ ਇਹ ਆ ਕਿ ਵੀ ਲੈ ਵੀ ਉਹ ਅਗਲਾ ਦਾ ਆਪਾਂ ਨੂੰ ਕੀ ਏ, ਕੱਲ ਨੂੰ ਕਿਸੇ ਦਾ, ਅੱਜ ਕਿਸੇ ਦਾ ਨਿੱਕਾ ਜਿਹਾ ਜਵਾਕ ਵੱਢਿਆ, ਇਹ ਆਪਣੇ ਵੀ ਵਾਰੀ ਆਉਣੀ ਜੀ।
ਹਾਂ, ਸਹੀ ਗੱਲ।
ਸਹੀ ਗੱਲ ਹੈ, ਮੈਨੂੰ ਤਾਂ ਵੇਖ ਕੇ ਯਾਰ ਐਡਾ ਨਿੱਕਾ ਜਿਹਾ ਬੱਚਾ ਹੈ।
ਕਹਿਣਾ ਵੀ ਇੱਥੇ ਮੁੰਡਾ ਵਿਚਾਰਾ ਖਲੋਤਾ ਹੈ ਤੇ ਦੂਜੇ ਮੁੰਡੇ ਆਏ, ਮਿੰਟ 'ਚ ਗਲ ਪੈ ਗਏ ਨੇ।
ਕਿਹੜੇ ਰੋਡ ਤੇ ਹਾਦਸਾ?
ਆ ਕਿਹੜਾ ਆ ਮਨੋਹਰ ਲਾਲ ਸਕੂਲ ਦੇ ਬੈਕ ਸਾਈਡ ਜੀ।
ਥਾਣਾ ਵੀ ਕੁਛ ਦੂਰੀ ਤੇ?
ਹਾਂ, ਥਾਣਾ ਜੀ ਇੱਥੋਂ 200 ਮੀਟਰ ਤੇ ਆ।
ਫਿਰ ਵੀ ਨਹੀਂ ਡਰ ਹੈਗਾ?
ਨਾ, ਉਹ ਵੇਖੋ ਕਾਪਾ ਪਰਾਂ ਫੜ ਕੇ ਜਨਤਾ ਨੇ ਸੁੱਟਿਆ, ਜਨਤਾ ਨਾ ਆਂਦੀ ਤੇ ਉਹਨਾਂ ਨੇ ਹੋਰ ਵੱਢੀ ਜਾਣਾ ਸੀ, ਉਹ ਲੋਕਾਂ ਨੇ ਰੌਲਾ ਪਾਇਆ।
ਜੇ ਲੋਕੀ ਨਾਲ ਰੌਲਾ ਪਾਉਂਦੇ ਹੋ ਸਕਦੇ ਤੇ ਪੰਜ ਸੱਤ ਬੰਦੇ ਮਰਦੇ।
ਭਾਈ ਨੇ ਆ ਗਏ। ਤੇ ਸਾਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਫਿਰੋਜ਼ਪੁਰ 'ਚ, ਤੁਹਾਡੇ ਸਾਹਮਣੇ ਹੀ ਆ, ਕਦੀ ਕਿਤੇ ਕਤਲ ਹੋ ਰਹੇ ਨੇ, ਕਦੀ ਕਿਤੇ ਹੋ ਰਹੇ ਨੇ ਜੀ। ਇੱਥੇ ਬਿਲਕੁਲ ਹੀ ਫਿਰੋਜ਼ਪੁਰ ਨੰਬਰ 1 ਤੇ ਆ ਗਿਆ ਜੀ ਇਹ ਹਾਦਸਿਆ 'ਚ।
ਤਾਂ ਇਹ ਬੇਹੱਦ ਚੌਂਕਾ ਦੇਣ ਵਾਲੀ ਖਬਰ ਆਈ ਹੈ, ਜਿੱਥੇ ਕਿ ਵਿਦਿਆਰਥੀਆਂ ਦੇ ਦੋ ਗੁੱਟਾਂ ਵਿਚਾਲੇ ਪੁਰਾਣੀ ਰੰਜਿਸ਼ ਨੂੰ ਲੈ ਕੇ ਝੜਪ ਹੋਈ ਹੈ। ਇੱਕ ਨੌਜਵਾਨ ਨੂੰ ਤਲਵਾਰਾਂ ਅਤੇ ਕਾਪਿਆਂ ਦੇ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ। ਹਾਲਾਂਕਿ ਹੁਣ ਇਹ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਗੰਭੀਰ ਜ਼ਖਮੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਪਰ ਫਿਲਹਾਲ ਲਈ ਇਸ ਘਟਨਾ ਦੀ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ। ਉੱਥੇ ਹੀ ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਵੀ ਕੋਈ ਬਿਆਨ ਨਹੀਂ ਆਇਆ, ਜਦਕਿ ਇਲਾਕਾ ਵਾਸੀ ਇਸ ਘਟਨਾ ਤੋਂ ਬਾਅਦ ਸ਼ਹਿਰ ਵਿੱਚ ਵਿਗੜੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ। Bureau report, Central Punjab TV.